ਜਿਹੜੀਆਂ ਸਿੱਖ ਸੰਗਤਾਂ gurbani ਦਾ ਸਹਿਜ ਪਾਠ ਕਰਦੀਆਂ ਨੇ, ਉਹਨਾਂ ਸਿੱਖ ਸੰਗਤਾਂ ਨੇ ਗਾਹੇ ਬਗਾਹੇ ਸ਼ਾਇਦ ਇਸ ਗੱਲ ਵੱਲ ਕਦੀ ਧਿਆਨ ਦਿੱਤਾ ਹੋਵੇਗਾ ਵੀ gurbani ਦੇ ਵਿੱਚ ਇੱਕ ਐਸਾ ਸ਼ਬਦ ਅਸੀਂ ਪੜ੍ਹਦੇ ਆ, ਜਿਹੜਾ ਤੁਸੀਂ ਸਕਰੀਨ ਦੇ ਉੱਪਰ ਲਿਖਿਆ ਹੋਇਆ ਦੇਖ ਵੀ ਰਹੇ ਹੋ। ਕਈ ਵਾਰ ਇਸ ਮੁਬਾਰਕ ਸ਼ਬਦ ਨੂੰ ਪੜ੍ਹਨ ਦੇ ਵਿੱਚ ਸਾਨੂੰ ਬਹੁਤ ਔਖਿਆਈ ਹੁੰਦੀ ਆ ਤੇ ਇਹ ਜਿਹੜਾ ਮੁਬਾਰਕ ਸ਼ਬਦ ਆ, ਇਹ guru granth sahib ਦੀ ਬਾਣੀ ਵਿੱਚ ਇੱਕ ਵਾਰੀ ਨਹੀਂ ਬਲਕਿ ਵਾਰ-ਵਾਰ guru granth sahib ਦੀ ਬਾਣੀ ਵਿੱਚ ਇਹ ਰਿਪੀਟ ਸ਼ਬਦ ਜਿਹੜਾ ਹੈ ਉਹ ਗੁਰੂ ਪਾਤਸ਼ਾਹ ਨੇ ਉਚਾਰਨ ਕੀਤਾ ਹੈ। ਤੇ ਇਹਦਾ ਜਿਹੜਾ ਉਚਾਰਨ ਹੈ ਇਹ ਸਾਨੂੰ ਮੈਂ ਸਮਝਦਾ ਵੀ ਸਿੱਖ ਲੈਣਾ ਚਾਹੀਦਾ ਹੈ। ਹੁਣ ਇੱਥੇ ਇਸ ਮੁਬਾਰਕ ਸ਼ਬਦ ਨੂੰ ਤੁਸੀਂ ਦੇਖੋ ਵੀ ਇੱਥੇ ਦੋ ਹਾਹੇ ਅੱਖਰ ਲੱਗੇ ਹੋਏ ਆ। ਜਿਹੜਾ ਸੈਕਿੰਡ ਹਾਹਾ ਅੱਖਰ ਆ ਉਹਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਈ ਆ, ਯਾਨੀ ਕਿ ਸ਼ਬਦ ਦਾ ਸਰੂਪ ਆ ਹਾਹਾ ਤੇ ਫਿਰ ਹਾਹੇ ਨੂੰ ਸਿਹਾਰੀ ਦੀ ਮਾਤਰਾ। ਹੁਣ ਇਸ ਮੁਬਾਰਕ ਸ਼ਬਦ ਦਾ ਉਚਾਰਨ ਕਿਵੇਂ ਕਰਨਾ ਹੈ, ਇਹਨੂੰ ਸੁਣੋ ਧਿਆਨ ਦੇ ਨਾਲ। ਮੈਂ ਤੁਹਾਡੇ ਨਾਲ gurbani ਦੇ ਪ੍ਰਮਾਣ ਵੀ ਸਾਂਝੇ ਕਰਾਂਗਾ ਨਾਲ ਨਾਲ, ਤਾਂ ਜੋ ਸਾਨੂੰ ਜਿਹੜਾ ਹੈ ਉਹ ਸੌਖਾ ਇਸ ਮੁਬਾਰਕ ਸ਼ਬਦ ਦਾ ਉਚਾਰਨ ਸਮਝ ਵਿੱਚ ਆ ਜਾਵੇ। ਇਸ ਗੱਲ ਨੂੰ ਸੰਗਤ ਜੀ ਖਿਆਲ ਰੱਖੋ ਵੀ gurbani ਵਿਆਕਰਣ ਦੇ ਅਨੁਸਾਰ ਜਦੋਂ ਇਹ ਮੁਬਾਰਕ ਸ਼ਬਦ, ਕਿਉਂਕਿ ਇਸ ਗੱਲ ਨੂੰ ਧਿਆਨ 'ਚ ਰੱਖਣਾ, ਇਹ ਜਿਹੜਾ ਸ਼ਬਦ ਆ ਇਹ gurbani ਵਿਆਕਰਣ ਅਨੁਸਾਰ ਕਿਰਿਆਵਾਚੀ ਸ਼ਬਦ ਆ ਜੀ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਵਰਬ ਕਹਿੰਦੇ ਆ। ਇਹ ਕਿਰਿਆਵਾਚੀ ਸ਼ਬਦ ਆ ਤੇ gurbani ਵਿੱਚ ਜ਼ਿਆਦਾਤਰ ਇਹ ਜਿਹੜਾ ਕਿਰਿਆਵਾਚੀ ਸ਼ਬਦ ਆ ਇਹ ਤੀਸਰੇ ਪੁਰਖ ਨੂੰ ਸੰਬੋਧਨਵਾਚੀ ਸ਼ਬਦ ਹੁੰਦਾ ਹੈ, ਯਾਨੀ ਕਿ ਜਿੱਥੇ ਇਹ ਮੁਬਾਰਕ ਸ਼ਬਦ ਹੁੰਦਾ ਉੱਥੇ ਥਰਡ ਪਰਸਨ ਦੀ ਗੱਲ ਚੱਲ ਰਹੀ ਹੁੰਦੀ ਆ। ਜੇਕਰ ਇਹ ਮੁਬਾਰਕ ਸ਼ਬਦ ਕਿਰਿਆਵਾਚੀ ਜਿਹੜਾ ਹੈ ਇਹ ਬਹੁਵਚਨ ਕਿਰਿਆ ਦੇ ਰੂਪ ਦੇ ਵਿੱਚ ਆਵੇ ਤਾਂ ਖਿਆਲ ਰੱਖੋ ਵੀ ਇਸ ਮੁਬਾਰਕ ਸ਼ਬਦ ਦਾ ਉਚਾਰਨ ਅਸੀਂ ਇਸ ਢੰਗ ਨਾਲ ਕਰਾਂਗੇ, ਹੈ, ਯਾਨੀ ਕਿ ਹਾਹਾ ਹਾਹੇ ਅੱਖਰ ਦੇ ਉੱਪਰ ਉਲਾਰ ਦੁਲਾਵਾਂ ਦਾ ਪਾਠ ਤੇ ਨਾਲ ਬਿੰਦੀ ਲਾ ਕੇ ਨਾਸਕੀ ਟੋਨ ਵਿੱਚ ਪਾਠ ਉਚਾਰਨ ਕਰਾਂਗੇ, ਕਿਉਂਕਿ ਹਾਹੇ ਦੀ ਜਿਹੜੀ ਸਿਹਾਰੀ ਆ, ਮੈਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਹੈ ਵੀ ਕਿਰਿਆਵਾਚੀ ਸ਼ਬਦਾਂ ਦੇ ਵਿੱਚ ਹਾਹਾ ਅੱਖਰ ਨੂੰ ਲੱਗੀ ਸਿਹਾਰੀ ਦੀ ਜਿਹੜੀ ਮਾਤਰਾ ਹੈ, ਵਿਦਵਾਨਾਂ ਦੇ ਕਹੇ ਮੁਤਾਬਕ ਇਹ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਉਲਾਰ ਦੁਲਾਵਾਂ ਬਣ ਕੇ ਪ੍ਰੋਨਾਂਸ ਹੁੰਦੀ ਆ। ਅਸੀਂ ਸ਼ਬਦ ਵਰਤ ਰਹੇ ਹਾਂ ਜੀ ਉਲਾਰ। ਉਲਾਰ ਦਾ ਮਤਲਬ ਇਹ ਆ ਕਿਉਂਕਿ ਦੁਲਾਵਾਂ ਦੀ ਜਿਹੜੀ ਮਾਤਰਾ ਹੈ ਇਹ ਦੀਰਘ ਮਾਤਰਾ ਹੈ, ਵੱਡੀ ਮਾਤਰਾ ਹੈ, ਤੋ ਅਸੀਂ ਵੱਡੀ ਮਾਤਰਾ ਦਾ ਕੇਵਲ ਉਲਾਰ ਲੈਣਾ ਹੈ, ਇਹਨੂੰ ਬਹੁਤਾ ਲਮਕਾਉਣਾ ਨਹੀਂ ਆ। ਤੋ ਇੱਥੇ ਪਾਠ ਉਚਾਰਨ ਹੋਏਗਾ ਹੈ, ਹੈ ਦਾ ਯਾਨੀ ਕਿ ਨਾਲ ਨਾਸਕੀ ਟੋਨ ਉਚਾਰਨ ਆਵੇਗਾ। ਜਿਵੇਂ ਅਸੀਂ ਬਾਣੀ ਦੇ ਵਿੱਚ ਸ਼ਬਦ ਪੜ੍ਹਦੇ ਹਾਂ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ। ਹੁਣ ਇੱਥੇ ਇਹ ਜਿਹੜਾ ਕਿਰਿਆਵਾਚੀ ਸ਼ਬਦ ਆ, ਇਹ ਤੀਜਾ ਪੁਰਖ ਬਹੁਵਚਨ ਦੀ ਰੂਪ ਸਾਧਨਾ ਹੈ ਜੀ। ਤੋ ਇੱਥੇ ਪਾਠ ਆਏਗਾ, ਜਿਨ ਕੇ ਚਿੱਤ ਕਠੋਰ ਹੈ ਸੇ ਬਹੈ ਨ ਸਤਿਗੁਰ ਪਾਸ। ਇਸੇ ਤਰ੍ਹਾਂ gurbani 'ਚ ਹੋਰ ਪਾਠ ਹੁੰਦੇ ਆ, ਅੰਦਰ ਮਹਿਲ ਅਨੇਕ ਹੈ ਜੀਉ ਕਰੇ ਵਸੇਰਾ, ਇੱਥੇ ਵੀ ਬਹੁਵਚਨ ਆ ਕਿਰਿਆਵਾਚੀ ਸ਼ਬਦ ਹੈ। ਫਿਰ ਪਾਠ ਆ, ਏਕ ਮੰਦਰ ਪੰਜ ਚੋਰ ਹੈ ਨਿਤ ਕਰੈ ਬੁਰਿਆਈਆਂ। ਤੋ ਇੱਥੇ ਵੀ ਬਹੁਵਚਨ ਦੀ ਕਿਰਿਆ ਰੂਪ ਸਾਧਨਾ ਹੈ ਜੀ। ਪਰ ਇੱਕ ਮੈਂ ਹੋਰ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਕਈ ਜਗ੍ਹਾ ਤੇ ਇਹ ਜਿਹੜਾ ਸ਼ਬਦ ਆ, ਇਹ ਕਿਰਿਆਵਾਚੀ ਜਿਹੜਾ ਹੈ ਇੱਕ ਵਚਨ ਦੇ ਰੂਪ ਦੇ ਵਿੱਚ ਵੀ ਹੁੰਦਾ ਹੈ। ਤੇ ਇਸ ਗੱਲ ਨੂੰ ਖਿਆਲ ਵਿੱਚ ਰੱਖਿਓ, ਜਿੱਥੇ ਇਹਦੀ ਰੂਪ ਸਾਧਨਾ ਕਿਰਿਆਵਾਚੀ ਸ਼ਬਦ ਇੱਕ ਵਚਨ ਹੋਵੇਗਾ ਨਾ ਜੀ, ਉੱਥੇ ਇਹ ਨਾਸਕੀ ਟੋਨ ਵਿੱਚ ਪਾਠ ਉਚਾਰਨ ਨਹੀਂ ਹੋਏਗਾ। ਉੱਥੇ ਇਕੱਲਾ ਇਸ ਢੰਗ ਨਾਲ ਅਸੀਂ ਪਾਠ ਕਰਾਂਗੇ, ਜਿਵੇਂ ਅਸੀਂ ਬਾਬਾ ਰਵਿਦਾਸ ਮਹਾਰਾਜ ਜੀ ਦੀ ਪਾਵਨ ਬਾਣੀ ਵਿੱਚੋਂ ਅਸੀਂ ਇੱਕ ਸ਼ਬਦ ਪੜ੍ਹਦੇ ਹਾਂ, ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਇੱਥੇ ਪਾਠ ਆਏਗਾ ਹੈ, ਅਬ ਕਛ ਮਰਮ ਜਨਾਇਆ। ਤੋ ਇੱਥੇ ਪਾਠ ਹੈ ਆਏਗਾ, ਇੱਥੇ ਹੈ ਨਹੀਂ ਪੜ੍ਹਨਾ, ਯਾਨੀ ਕਿ ਨਾਸਕੀ ਟੋਨ ਦਾ ਉਚਾਰਨ ਨਹੀਂ ਇੱਥੇ ਹੋਏਗਾ, ਬਿੰਦੀ ਲਾ ਕੇ ਉਚਾਰਨ ਨਹੀਂ ਅਸੀਂ ਪਾਠ ਕਰਨਾ। ਇੱਥੇ ਜਾਂਦਿਆਂ ਜਾਂਦਿਆਂ ਫਿਰ ਮੈਂ ਇੱਕ ਵਾਰ ਬੇਨਤੀ ਕਰਦਾ ਜਾਵਾਂ, ਇਸ ਨੂੰ ਖਿਆਲ 'ਚ ਰੱਖੋ ਵੀ ਜਿੱਥੇ ਇਹ ਜਿਹੜਾ ਮੁਬਾਰਕ ਸ਼ਬਦ ਆ, ਇਹ ਕਿਰਿਆਵਾਚੀ ਬਹੁਵਚਨ ਰੂਪ ਸਾਧਨਾ ਵਿੱਚ ਹੋਵੇਗਾ, ਯਾਨੀ ਕਿ ਇਹਦਾ ਅਰਥ ਬਹੁਵਚਨ ਕਿਰਿਆਵਾਚੀ ਸ਼ਬਦ ਦੇ ਰੂਪ ਵਿੱਚ ਹੋਏਗਾ, ਉੱਥੇ ਇਹ ਸ਼ਬਦ ਜਿਹੜਾ ਹੈ ਇਹ ਨਾਸਕੀ ਟੋਨ ਵਿੱਚ ਉਚਾਰਨ ਹੋਏਗਾ। ਹਾਹੇ ਦੀ ਜਿਹੜੀ ਸਿਹਾਰੀ ਆਪਣੇ ਤੋਂ ਪਹਿਲੇ ਹਾਹੇ ਅੱਖਰ ਦੇ ਉੱਪਰ ਉਲਾਰ ਦੁਲਾਵਾਂ ਬਣ ਕੇ ਪ੍ਰੋਨਾਂਸ ਹੋਏਗੀ, ਹੈ, ਇੱਦਾਂ ਹੈ। ਪਰ ਜਿੱਥੇ ਇਹ ਕਿਰਿਆਵਾਚੀ ਸ਼ਬਦ ਜਿਹੜਾ ਇੱਕ ਵਚਨ ਦੀ ਰੂਪ ਸਾਧਨਾ ਹੋਏਗਾ, ਉੱਥੇ ਇਹਦਾ ਉਚਾਰਨ ਜਿਹੜਾ ਹੈ ਉਹ ਹੈ ਕਰਕੇ ਕਰਾਂਗੇ, ਹੈ। ਹਾਹਾ ਹਾਹੇ ਅੱਖਰ ਦੇ ਉੱਪਰ ਉਲਾਰ ਦੁਲਾਵਾਂ ਦਾ ਪਾਠ ਹੈ, ਇਸ ਢੰਗ ਦੇ ਨਾਲ। ਤੋ ਉਮੀਦ ਕਰਦਾ ਆਪ ਜੀ ਨੂੰ ਇਸ ਮੁਬਾਰਕ ਸ਼ਬਦ ਦਾ ਉਚਾਰਨ ਜਿਹੜਾ ਜ਼ਰੂਰ ਸਮਝ ਵਿੱਚ ਆ ਗਿਆ ਹੋਵੇਗਾ। ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਅੱਗੇ ਸ਼ੇਅਰ ਜਿਹੜਾ ਹੈ ਉਹ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।